ਜਿਹੜੀ ਗੱਲ ਵਿਚਲੀ ਹੈ, ਜੋ ਗੱਲ ਸਮਝਣ ਵਾਲੀ, ਪੜ੍ਹਨ ਵਾਲੀ ਤੇ ਵਾਚਣ ਵਾਲੀ ਹੈ, ਆਪਣੀ ਜ਼ਿੰਦਗੀ ਵਿੱਚ ਢਾਲਣ ਵਾਲੀ, ਉਹ ਮੈਂ ਇਹ ਬੇਨਤੀ ਕਰਨ ਲੱਗਾ ਹਾਂ ਕਿ ਸਤਿਗੁਰਾਂ ਦੇ ਜੀਵਨ ਦੇ ਵਿੱਚੋਂ ਜੋ ਫਿਲਾਸਫੀਕਲ ਸਾਨੂੰ ਸਿੱਖਿਆ ਮਿਲਦੀ ਹੈ, ਇੱਕ ਵੱਖਰੇ ਦ੍ਰਿਸ਼ਟੀਕੋਣ ਤੋਂ ਅਧਿਐਨ ਕੀਤਾ ਜਾਵੇ ਜੇ ਉਹਨਾਂ ਦੀ ਸ਼ਖਸੀਅਤ ਦਾ, ਉਹਨਾਂ ਦੇ ਜੀਵਨ ਦਾ, ਤੇ ਕੀ ਸਾਨੂੰ ਇਸ ਦੇ ਵਿੱਚੋਂ ਸਿੱਟਾ ਨਿਕਲ ਕੇ ਮਿਲਦਾ, ਉਸ ਬਾਰੇ ਮੈਂ ਬੇਨਤੀ ਕਰਨ ਲੱਗਾ। ਗੁਰੂ ਤੇਗ ਬਹਾਦਰ ਜੀ ਦਾ ਨਾਮ, ਜਿਵੇਂ ਉਹਨਾਂ ਦਾ ਨਾਮ ਹੀ ਇੱਕ ਆਸ ਦਾ, ਇੱਕ ਪ੍ਰਕਾਸ਼ ਦਾ, ਇੱਕ ਅਮਰ ਸਦਾ ਪ੍ਰਚੰਡ, ਇੱਕ ਜਗਦੀ ਤੇ ਜਿਉਂਦੀ ਜਾਗਦੀ ਸੰਘਰਸ਼ ਦੀ ਜੋਤੀ ਦਾ ਨਾਮ ਹੋਵੇ। ਗੁਰੂ ਤੇਗ ਬਹਾਦਰ ਜੀ ਦਾ ਨਾਮ ਹੀ ਜਿਵੇਂ ਹਿੰਦੂਆਂ ਦੀ ਆਬਰੂ ਦਾ ਨਾਮ ਹੋਵੇ, ਕਸ਼ਮੀਰੀ ਪੰਡਤਾਂ ਦੀ ਮੁਸਕਾਨ ਦਾ, ਉਹਨਾਂ ਦੇ ਧਾਰਮਿਕ ਅਕੀਦਿਆਂ ਤੇ ਟਿਕੇ ਰਹਿਣ ਦਾ, ਜਿਵੇਂ ਉਹਨਾਂ ਦੀ ਇੱਜ਼ਤ ਦਾ ਨਾਮ ਹੀ ਗੁਰੂ ਤੇਗ ਬਹਾਦਰ ਸਤਿਗੁਰਾਂ ਦਾ ਨਾਮ ਹੋਵੇ। ਰਾਜਪੂਤ ਰਾਜਾ ਬਿਸ਼ਨ ਸਿੰਘ ਦੀ ਜਾਨ ਬਖਸ਼ੀ ਦਾ, ਰਾਜਾ ਰਾਮ ਸਿੰਘ ਦੇ ਪੁੱਤਰ ਦਾਨ ਉਸ ਨੂੰ ਦਿੱਤਾ, ਤੇ ਹੋਰ ਅਨੇਕਾਂ ਕਸ਼ਮੀਰੀ ਪੰਡਤਾਂ ਜਾਂ ਜੋ ਜੇਲ੍ਹ ਦੇ ਵਿੱਚ ਸਨ, ਜਿਨ੍ਹਾਂ ਨੂੰ ਸਤਿਗੁਰਾਂ ਨੇ ਰਿਹਾ ਕਰਾਇਆ, ਮਾਖੋ ਦੈਂਤ ਵਰਗੇ, ਜਿਨ੍ਹਾਂ ਦੀ ਜੂਨ ਸੁਧਾਰ ਦਿੱਤੀ, ਜਿਵੇਂ ਉਹਨਾਂ ਦੀ ਬੰਦ ਖਲਾਸੀ ਦਾ ਨਾਮ ਹੀ ਗੁਰੂ ਤੇਗ ਬਹਾਦਰ ਜੀ ਦਾ ਨਾਮ ਹੋਵੇ। ਜਿਵੇਂ ਔਕੜਾਂ, ਮੁਸ਼ਕਲਾਂ, ਮੁਸੀਬਤਾਂ ਤੇ ਸੰਘਰਸ਼ ਦਾ ਨਾਮ, ਤੇ ਇਹਨਾਂ ਔਕੜਾਂ, ਮੁਸ਼ਕਲਾਂ, ਮੁਸੀਬਤਾਂ ਦੇ ਨਾਲ ਜੂਝਣ ਦਾ, ਸੰਘਰਸ਼ ਕਰਨ ਦਾ ਹੀ ਨਾਮ ਗੁਰੂ ਤੇਗ ਬਹਾਦਰ ਹੋਵੇ। ਤੇ ਉਸ ਸੰਘਰਸ਼ ਨੂੰ, ਉਹਨਾਂ ਚੁਣੌਤੀਆਂ ਨੂੰ ਖਿੜੇ ਮੱਥੇ, ਹੱਸਦੇ ਚਿਹਰੇ ਪ੍ਰਵਾਨ ਕਰਨ ਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਨਾਮ ਜਿਵੇਂ ਇਹਨਾਂ ਚੀਜ਼ਾਂ ਨੂੰ ਪ੍ਰਗਟ ਕਰਦਾ ਹੋਵੇ। ਦਿਆਲਤਾ ਦਾ, ਸਹਿਣਸ਼ੀਲਤਾ ਦੀ ਚਰਮ ਸੀਮਾ ਦਾ ਨਾਮ। ਵਾਲੀਏ ਦੋ ਜਹਾਨ ਗੁਰੂ ਤੇਗ ਬਹਾਦਰ ਜੀ। ਸਭ ਤੋਂ ਪਹਿਲੀ ਗੱਲ ਇਹ ਕਿ ਜੋ ਉਹਨਾਂ ਦਾ ਜੀਵਨ ਹੈ, ਪੂਰਨਤਾ ਦਾ ਪ੍ਰਤੀਕ ਹੈ। ਪੂਰਨਤਾ ਉਹਨਾਂ ਦੇ ਜੀਵਨ ਦੇ ਵਿੱਚੋਂ ਝਲਕਦੀ। ਜਿਵੇਂ ਮੈਂ ਸ਼ੁਰੂ ਦੇ ਵਿੱਚ ਬੇਨਤੀ ਕੀਤੀ ਸੀ, ਮਨ ਉਹਨਾਂ ਦਾ ਵੈਰਾਗੀ ਹੈ, ਇਹ ਪੂਰਨਤਾ ਦਾ ਲਖਾਇਕ ਹੈ। ਮਨ ਉਹਨਾਂ ਦਾ ਭਰਿਆ ਹੋਇਆ, ਭਰਿਆ ਹੋਇਆ ਭਾਂਡਾ ਡੋਲਦਾ ਨਹੀਂ। ਭਰਿਆ ਹੋਇਆ, ਗੁਰਬਾਣੀ ਦੇ ਵਿੱਚ ਭਗਤ ਕਬੀਰ ਜੀ ਫਰਮਾਉਂਦੇ ਨੇ ਕਿ ਜਿਹੜਾ ਭਰਿਆ ਹੋਇਆ ਭਾਂਡਾ ਹੁੰਦਾ ਨਾ, ਉਹ ਡੋਲਦਾ ਨਹੀਂ। ਖਾਲੀ ਆਪਣੇ ਆਪ ਨੂੰ ਭਰਨ ਦਾ ਯਤਨ ਕਰਦਾ। ਮੈਂ ਇਹ ਪਹਿਲਾਂ ਮੈਂ